ਅੱਜ ਗੁਰੂ ਪਿਆਰੀ ਸਾਧ ਸੰਗਤ ਜੀ, ਦਾਸ ਗੁਰਪਾਲ ਸਿੰਘ ਹੰਸਰਾ ਅਮਰੀਕਾ ਤੋਂ ਬੇਨਤੀ ਕਰਦਾ ਜੀ, ਤੇ ਜੋ ਵੀ ਆਪਣਾ ਪ੍ਰੋਜੈਕਟ ਸੀਗਾ ਜੀ, ਆਪਾਂ ਚੱਲਦਾ ਸੀਗਾ ਵੀ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਨਾਨਕਸਰ ਦੇ ਅਲੌਕਿਕ ਨਜ਼ਾਰੇ, ਵੀ ਜੋ ਵੀ ਬਾਬਾ ਜੀ ਨੇ ਵੀ ਅੱਖੀਂ ਡਿੱਠੇ ਨਜ਼ਾਰੇ, ਜੋ ਕਿ ਉਹਨਾਂ ਦੇ ਦਰਸ਼ਨ ਕੀਤੇ ਆ, ਦੇਖਿਆ, ਦਰਸ਼ਨ ਕੀਤੇ ਆ, ਸਭ ਕੁਝ ਪ੍ਰਾਪਤ ਕੀਤਾ, ਹੱਥਾਂ ਤੇ ਈਵਨ ਹੱਥਾਂ ਤੇ ਸਰ੍ਹੋਂ ਜੰਮਦੀ ਦੇਖੀ ਆ, ਉਹ ਚੀਜ਼ਾਂ ਦਾਸ ਵੀ ਵਰਣਨ ਕਰਨਾ ਚਾਹੁੰਦਾ ਸੀ। ਉਹਦੀ ਲੜੀ ਦੇ ਵਿੱਚ ਅੱਜ ਆਪਣੇ ਅੱਜ ਆਪਾਂ ਨੂੰ ਜੀ ਫਿਰ ਵੀ ਅੱਜ ਵੀ ਸੰਤ ਬਾਬਾ ਰਾਮ ਸਿੰਘ ਜੀ ਸੀਘੜੇ ਦੀ ਵੀ ਦਸ ਪਾਉਣ ਚਾਹੁੰਦੇ, ਉਹਨਾਂ ਦੀ ਪੰਜਵੀਂ ਵਰਸੀ ਸੋਲਾਂ ਅਹ ਸੋਲਾਂ ਦਸੰਬਰ ਨੂੰ ਵੀ ਆ ਰਹੀ ਹੈ, ਜਿਨ੍ਹਾਂ ਨੇ ਆਪਣੇ ਵੀ ਲਾਸਾਨੀ ਸ਼ਹੀਦੀ ਦਿੱਤੀ ਸੀਗੀ ਬਈ ਅਹ ਕਿਸਾਨੀ ਮੋਰਚੇ ਦੇ ਉੱਤੇ ਸੋਲਾਂ ਦਸੰਬਰ ਅਹ ਸੋਲਾਂ ਦਸੰਬਰ ਵੀਹ ਵੀਹ ਸੌ ਵੀਹ ਨੂੰ ਪੰਜ ਉਹਨਾਂ ਦੀ ਪੰਜਵੀਂ ਵਰਸੀ ਆ ਰਹੀ ਆ, ਤੇ ਉਹ ਵਰਸੀ ਦੇ ਸੰਬੰਧ ਵਿੱਚ ਦੱਸਾਂ। ਤੇ ਜਿਹੜੇ ਮ- ਬਾਬਾ ਰਾਮ ਸਿੰਘ ਜੀ ਸੀ, ਪਹਿਲਾਂ ਇੱਥੋਂ ਸ਼ੁਰੂ ਕਰਦੇ ਹਾਂ ਜੀ। ਪਹਿਲਾਂ ਬਾਬਾ ਰਾਮ ਸਿੰਘ ਜਿਹੜੇ ਸੀ ਇਹ ਵੀ ਵੀ ਆਪਣਾ ਵੀ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਨਾਨਕਸਰ ਦੇ ਬਚਨਾਂ ਦੇ ਨਾਲ ਇਹਨਾਂ ਦਾ ਜਨਮ ਹੋਇਆ ਸੀ। ਤੇ ਵੀ ਕਿਵੇਂ ਸੀ, ਜਿਵੇਂ ਵੀ ਬ- ਬਾਬਾ ਹਰਨਾਮ ਸਿੰਘ ਜੀ ਭੁੱਚੋ ਵਾਲਿਆਂ ਦੇ ਨੇ ਵੀ ਆਪਣਾ ਬਚਨ ਕਰਦੇ ਸੀ, ਤੇ ਵੀ ਕਾ ਆਪਣਾ ਬਚਨ ਕਰਨੇ ਸੀ ਵੀ ਕਹਿੰਦੇ ਵੀ ਅਮ, ਵੀ ਬਾ- ਬਾਬਾ ਨੰਦ ਸਿੰਘ ਜੀ ਨੂੰ ਬਚਨ ਕੀਤੇ ਉਹਨਾਂ ਨੇ, ਬਾ- ਬਾਬਾ ਜੀ ਨੇ ਕਹਿੰਦੇ ਵੀ ਰਿਖੀ ਜੀ, ਤੁਸੀਂ ਇੰਨਾ ਭ- ਭਗਤੀ ਦਾ ਭੰਡਾਰ ਜੋੜਿਆ ਹੈ, ਗਾਹਾਂ ਵਰਤਾਇਆ ਕਰੋ, ਗਾਹਾਂ ਕਿਉਂ ਨਹੀਂ ਵਰਤਾਉਂਦੇ? ਤੇ ਬਾਬਾ ਨੰਦ ਸਿੰਘ ਚੁੱਪ ਕਰ ਗਏ, ਰਿਖੀ ਜੀ ਕਹਿ ਕੇ ਬੁਲਾਉਂਦੇ ਸੀ। ਫਿਰ ਬਾਬਾ ਜੀ ਨੇ ਬਚਨ ਕੀਤੇ, ਬਾਬਾ ਹਰਨਾਮ ਸਿੰਘ ਜੀ ਨੇ ਕਹਿੰਦੇ, ਰਿਖੀ ਜੀ, ਤੁਸੀਂ ਤਾਂ ਵੀ ਕੰਜੂਸ ਹੋ, ਸੂਮ ਹੋ, ਤੁਸੀਂ ਤਾਂ ਤੁਸੀਂ ਗਾਹਾਂ ਨਹੀਂ ਵਰਤਾਉਂਦੇ, ਪ- ਉਹਦੇ ਕੋਲ ਰੱਖਦੇ ਹੋ ਭਗਤੀ ਦਾ ਭੰਡਾਰ, ਪਰ ਸਾਡਾ ਪੋਤਾ ਆਊਗਾ, ਦੋ ਦੁਨੀਆ ਦੋਨਾਂ ਹੱਥਾਂ ਨਾਲ ਵੰਡੂਗਾ। ਇਹ ਵੰਡਣ ਦੀ ਇੱਕ ਮਿਸਾਲ ਦੇਣ ਲੱਗਿਆ ਜੀ ਅੱਜ ਮੈਂ ਸਬੂਤਾਂ ਨਾਲ, ਤੁਸੀਂ ਦੇਖੋ। ਤੇ ਫਿਰ ਵੀ ਉਦੋਂ ਬਾਅਦ ਤੇ ਬਾਬਾ ਨੰਦ ਸਿੰਘ ਜੀ ਮੇਰੇ ਪਿਤਾ ਜੀ ਨੇ ਵੀ ਛੋਟੇ ਹੁੰਦੇ ਸੀਗੇ, ਮੇਰੇ ਪਿਤਾ ਜੀ ਨੇ ਉੱਥੇ ਮੇਰੇ ਅਹ, ਵੀ ਦਾਦਾ ਜੀ ਦੇ ਭਰਾ ਸੀਗੇ ਬਾਬੂ ਜੀ ਬਖਸ਼ੀਸ਼ ਸਿੰਘ ਪਿੰਡ ਕਮਾਲਪੁਰੇ ਤੋਂ, ਉਹਨਾਂ ਕੋਲ ਭੁਗਤੇ ਤੇ ਉੱਥੇ ਭੁਗਤੇ ਦੇ ਨਾਮ ਬਾਬਾ ਨੰਦ ਸਿੰਘ ਕੋਲ, ਤੇ ਉੱਥੇ ਬਾਬਾ ਜੀ ਕੋਲ ਉਸ ਮੌਕੇ ਪ- ਵੀ ਭਗਵੇ ਲੀੜਾਂ ਇਹ ਸਾਧੂ ਆਏ ਸੀ। ਉਹਨਾਂ ਸਾਧੂਆਂ ਨੇ ਬਾਬਾ ਜੀ ਨੂੰ ਪੁੱਛਿਆ, ਬਾਬਾ ਜੀ ਤੁਸੀਂ ਵੀ ਬਾਬਾ ਨੰਦ ਸਿੰਘ ਜੀ ਨੂੰ ਵੀ ਤੁਹਾਡੀ ਅਵਸਥਾ ਬਿਰਧ ਹੋ ਗਈ, ਕੀ ਤੁਸੀਂ ਕੋਈ ਆਪਦੇ ਵਰਗਾ ਵੀ ਬਣਾਇਆ? ਤੇ ਬਾਬਾ ਨੰਦ ਸਿੰਘ ਜੀ ਬਹੁਤ ਜ਼ਿਆਦਾ ਗ- ਗ- ਗੜਕ ਵੀ ਆਵਾ- ਆਵਾਜ਼ ਦੇ ਵਿੱਚ ਬਚਨ ਕੀਤੇ ਬਾਬਾ ਜੀ ਨੇ, ਕਦੇ ਵੀ ਵੀ ਆਪਦੇ ਵਰਗਾ ਬਣਾਇਆ ਤਾਂ ਕਾਹਦਾ ਬਣਾਇਆ? ਅਸੀਂ ਉਹ ਬਣਾਇਆ ਜੇ ਸਾਡੇ ਵਰਗੇ ਅਨੇਕਾਂ ਬਣਾਊਗਾ। ਇਹਦਾ ਮਤਲਬ ਇਹ ਨਹੀਂ ਵੀ ਵੀ ਬਾਬਾ ਜੀ ਕੋਈ ਵੀ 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 ਕ- ਵੀ ਕੋਈ ਕਮੀ ਕਰਦਾ, ਕੋਈ ਹੋਰ ਆ। ਜੋ ਤੋ ਹੈ ਜਗ ਸੇ ਸਾਇਆ ਫਿਰ ਕ- ਪਲਟ ਗਈ, ਜੋ ਤੋ ਹੈ ਜਗਤ ਸਾਇਆ ਸਾਇਆ ਫਿਰ ਪਲਟ ਗਏ। ਉਹ ਗੱਲ ਆ, ਇੱਕੋ ਜੋਤ ਹੁੰਦੀ ਆ, ਉਹੀ ਹੁੰਦੀ ਆ। ਹਮ, ਇਹ ਵੀ ਇੱਕੋ ਜੋਤ ਹੁੰਦੀ ਆ, ਇਹ ਹੁੰਦੀ। ਹੁਣ ਮੈਂ ਸਾਖੀ ਜਿਹੜੀ ਹੈ ਜੀ ਬਾਬਾ ਰਾਮ ਸਿੰਘ ਜੀ ਦੀ ਹੈ ਜੀ। ਬਾਬਾ ਰਾਮ ਸਿੰਘ ਜੀ ਇਹਨਾਂ ਦੇ ਵੀ ਮ, ਵੀ ਇਹਨਾਂ ਦੇ ਪਿਤਾ ਜੀ ਦਾ ਨਾਮ ਸੀਗਾ ਵੀ ਬਈ ਆਪਣਾ ਸਰਦਾਰ ਲਛਮਣ ਸਿੰਘ ਜੀ, ਦਾਸ ਨੇ ਦਰਸ਼ਨ ਕੀਤੇ ਜੀ। ਤੇ ਉਹਨਾਂ ਦੇ ਵੀ ਮਾਤਾ ਜੀ ਦਾ ਨਾਮ ਸੀ ਜੀ ਮਾਤਾ ਸੰਤ ਕੌਰ ਜੀ ਸੀ, ਮਾਤਾ ਸੰਤ ਕੌਰ ਜੀ। ਇਹਨਾਂ ਦਾ ਜਿਹੜਾ ਪਿਛਲਾ ਪਿੰਡ ਸੀ ਨੌਸ਼ਹਿਰਾ ਮੱਝਾ ਸਿੰਘ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਸੀ ਨੌਸ਼ਹਿਰਾ ਮੱਝਾ ਸਿੰਘ। ਇਹਨਾਂ ਦੇ ਇਹਨਾਂ ਦੀ ਜਦੋਂ ਇੱਥੇ ਨਾਨਕਸਰ ਆਏ ਆ ਜੀ, ਇਹ ਨਾਨਕਸਰ ਆਏ ਤੇ ਇਹਨਾਂ ਦੇ ਕੋਲ ਬਾਬਾ ਰਾਮ ਸਿੰਘ ਜੀ ਦੇ ਪਿਤਾ ਜੀ ਤੇ ਉਹਨਾਂ ਦੇ ਮਾਤਾ ਜੀ ਮਾਤਾ ਸੰਤ ਕੌਰ ਜੀ, ਇਹਨਾਂ ਦੇ ਕੋਲ ਦੋ ਭੈਣਾਂ ਸੀ ਇਹਨਾਂ ਦੀਆਂ। ਇੱਕ ਵੱਡੀ ਬੀਬੀ ਦਾ ਨਾਮ ਸੀ ਬੀਬੀ ਗੁਰਬਖਸ਼ ਕੌਰ ਤੇ ਛੋਟੀ ਬੀਬੀ ਦਾ ਨਾਮ ਸੀ ਬੀਬੀ ਨਿੰਦਰ ਕੌਰ, ਬੀਬੀ ਨਿੰਦਰ ਕੌਰ। ਤੇ ਇਹ ਇਹਨਾਂ ਦੇ ਉਦਾਸੀ ਚ ਰਹਿੰਦੇ ਸੀ ਕਿਉਂਕਿ ਜਿਹੜੀ ਆਪਣਾ ਵੀ ਇਹਨਾਂ ਦੀ ਮਾਤਾ ਜੀ ਸੀ ਉਹ ਬਈ ਹਰ ਵਕਤ ਬਈ ਕਹਿੰਦੇ ਸੀ ਵੀ ਬਾਬਾ ਜੀ ਕੋਲ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਕੋਲ ਬੇਨਤੀ ਕਰੋ ਵੀ ਉਹਨਾਂ ਕੋਲ ਵੀ ਆਪਾਂ ਪੁੱਤਰ ਦੀ ਦਾਤ ਲਈਏ। ਹੁਣ ਦੋ ਕੁੜੀਆਂ ਵਾ, ਉਮਰ ਲੰਘਦੀ ਜਾਂਦੀ ਆ, ਉਮਰ ਲੰਘਦੀ ਜਾਂਦੀ ਆ। ਉਮਰ ਉਹਨਾਂ ਦੀ ਕਾਫੀ ਹੋ ਗਈ ਸੀ ਤੇ ਤਕਰੀਬਨ ਇਕਵੰਜਾ ਸਾਲ ਦੀ ਉਮਰ ਹੋ ਗਈ ਸੀ। ਉਹ ਕਹਿੰਦੇ ਉਮਰ ਲੰਘਦੀ ਜਾਂਦੀ ਹੈ ਵੀ ਆਪਾਂ ਬਾਬਾ ਜੀ ਕੋਲ ਬੇਨਤੀ ਕਰੋ ਉਮਰ ਵੀ। ਤੇ ਆਪਣਾ ਇਹਨਾਂ ਦੇ ਪਿਤਾ ਜੀ ਸਰਦਾਰ ਲਛਮਣ ਸਿੰਘ ਜੀ ਉਹ ਕਹਿੰਦੇ ਸੀ ਵੀ ਕੋਈ ਨਾ ਬਾਬਾ ਜੀ ਜਾਣੀ ਜਾਣਾ ਵੀ ਕਦੇ ਕੋਈ ਗੱਲ ਨਹੀਂ, ਕਹਿੰਦੇ ਬਈ ਬਾਬਾ ਜੀ ਬਖਸ਼ਿਸ਼ ਕਰਨਗੇ। ਰੋਜ਼ ਇਹੀ ਗੱਲ ਚੱਲਣੀ ਘਰੇ। ਇਹ ਫਿਰ ਉਸ ਮੌਕੇ ਜਗਰਾਉਂ ਕਰਨੈਲ ਸਿੰਘ ਗੇਟ ਮੁਹੱਲਾ ਵਾ ਜੀ ਤੇ ਆਪਣਾ ਤਹਿਸੀਲ ਰੋਡ ਤੇ, ਉੱਥੇ ਇਹਨਾਂ ਦੇ ਕਿਰਾਏ ਤੇ ਰਹਿਣ ਲੱਗੇ ਸੀ ਆ ਕੇ, ਨਾਨਕਸਰ ਸੇਵਾ ਕਰਦੇ ਉੱਥੇ। ਫਿਰ ਇਹਨਾਂ ਨੇ ਉਦੋਂ ਬਾਅਦ ਗੁਰੂਸਰ ਕੌਂਕੇ ਇਹਨਾਂ ਨੇ ਆਪਦਾ ਘਰ ਇੱਕ ਕਿਰਾਏ ਆਪਣਾ ਘਰ ਖਰੀਦ ਲਿਆ ਸੀ ਇਹਨਾਂ ਨੇ। ਫਿਰ ਮੱਝਾਂ ਵੀ ਰੱਖ ਲਈਆਂ ਸੀ, ਮੱਝਾਂ ਵੀ ਉੱਥੇ ਵੀ ਲੱਸੀ ਬਣਾ ਕੇ ਲੈ ਕੇ ਆਉਂਦੇ ਸੀ, ਜਿਹੜੇ ਪੱਤੇ ਰਗੜਦੇ ਸੀ, ਬਾਬਾ ਜੀ ਸੇਵਾ ਕਰਾਉਂਦੇ ਸੀ ਨਾ ਠਾਠ ਦੀ। ਤੇ ਉਸ ਮੌਕੇ ਲੱਸੀ ਬਣਾ ਕੇ ਇਹਨਾਂ ਮਾਤਾ ਜੀ ਨਾ, ਮਾਤਾ ਜੀ ਜਿਹੜੇ ਸੀਗੇ ਮਾਤਾ ਸੰਤ ਕੌਰ ਜੀ, ਲੱਸੀ ਬਣਾ ਕੇ ਲਿਆਉਂਦੇ ਸੀ। ਤੇ ਵੀ ਉਹ ਲੱਸੀ ਵੀ ਜਿਹੜੇ ਵੀ ਸਿੰਘ ਸੇਵਾ ਕਰਦੇ ਸੀ ਉਹ ਲੱਸੀ ਛਕਾਉਂਦੇ ਹੁੰਦੇ ਸੀ, ਮੱਖਣੀ ਲੈ ਕੇ ਆਉਂਦੇ ਸੀ ਤੇ ਭੋਗ ਵਾਸਤੇ ਲੈ ਕੇ ਆਉਂਦੇ ਸੀ, ਬਹੁਤ ਸੇਵਾ ਕਰਦੇ ਸੀ। ਤੇ ਵੀ ਆਉਂਦੇ ਸੀ ਤੇ ਵੀ ਫਿਰ ਬਾਬਾ ਜੀ ਬਚਨ ਕਰਦੇ ਸੀ ਵੀ ਵੀ ਬਾਬਾ ਜੀ ਨੇ ਵੀ ਬਚਨ ਕਰਨੇ ਵੀ ਬਾਬੇ ਜੇ ਹੁਣ ਜੇ ਤੁਸੀਂ ਸਾਧੂ ਮਹਾਤਮਾ ਕੋਲ ਜਾਓ ਜੀ, ਸਾਧੂ ਮਹਾਤਮਾ ਕੋਲ ਜਾਓ ਤੇ ਉੱਥੇ ਵੀ ਤੁਸੀਂ ਵੀ ਗੁਰਬਾਣੀ ਦੇ ਮੁਤਾਬਕ ਉਹਨਾਂ ਕੋਲ try to get something from Gurbani way actually, ਹੈ ਨਾ। ਤੇ ਸਰਨ ਆਵੇ ਪਾਰਬ੍ਰਹਮ ਫਿਰ ਕਾਹੇ ਝੂਰੇ, ਸਰਨ ਆਵੇ ਪਾਰਬ੍ਰਹਮ ਫਿਰ ਕਾਹੇ ਝੂਰੇ, ਚਰਨ ਸੇਵ ਸੰਤ ਸਾਧ ਕੇ ਸਗਲ ਮਨੋਰਥ ਪੂਰੇ। ਇੱਕ ਸੌ ਬੱਤੀ ਅੰਗ 'ਚ ਸਰਨ ਆਵੇ ਪਾਰਬ੍ਰਹਮ ਫਿਰ ਕਾਹੂ ਝੂਰੇ, ਚਰਨ ਸੇਵ ਸੰਤ ਸਾਧ ਕੇ ਸਗਲ ਮਨੋਰਥ ਪੂਰੇ, ਸਾਰੇ ਮਨੋਰਥ ਪੂਰੇ ਨੇ। ਵੀ ਸਾਧੂਆਂ ਦੇ ਸੰਗਤ ਕਹੋ, ਉਹਨਾਂ ਦੇ ਚਰਨਾਂ ਦੇ ਵੀ ਸੰਗਤ ਕਰੋ ਤੇ ਵੀ ਸਾਰੇ ਮਨੋਰਥ ਪੂਰੇ ਹੋ ਜਾਂਦੇ ਆ ਤੇ ਵੀ ਹੋਣਗੇ ਪੂਰੇ। ਤੂੰ ਤੂੰ ਨਿਰਵੈਰ ਸੰਤ ਤੇਰੇ ਨਿਰਮਲ, ਤੂੰ ਨਿਰਵੈਰ ਆ ਸੰਤ ਤੇਰੇ ਨਿਰਮਲ, ਜਿਨ ਦੇਖੇ ਸਭ ਉਤਰੇ ਕਲਮਲ। ਇੱਕ ਸੌ ਅੱਠ ਅੰਗ ਚ।
ਧੰਨੋ ਮਸਤਕ ਧੰਨ ਤੇਰੇ ਨੇਤ, ਧੰਨੋ ਭ- ਭਗਤ ਜਿਨ ਤੁਮ ਸੰਗ ਹੇਤ। ਧੰਨੋ ਮਸਤਕ ਧੰਨ ਤੇਰੇ ਨੇਤ, ਧੰਨੋ ਭਗਤ ਜਿਨ ਤੁਮ ਸੰਗ ਹੇਤ। ਦੋ ਸੌ ਅੰਗ ਚਾਹੀਏ। ਹਾਂ ਜੀ, ਫਿਰ ਗੁ- ਗੁਰਬਾਣੀ ਚ ਗਾਹਾਂ ਆਉਂਦਾ ਮੈਂ ਵੀ ਮੈਂ ਸਾਖੀ ਸਾਰੀ ਸੁਣਾਉਣਾ ਜੀ ਆਪਣਾ। ਮੈਂ ਗੁਣਵੰਤ ਸਗਲ ਕੀ ਜੀਵਨ, ਮੇਰਾ ਜੀਵਨ ਮੇਰੇ ਦਾਸ। ਮੈਂ ਗੁਣਵੰਤ ਸਗਲ ਕੀ ਜੀਵਨ, ਮੇਰਾ ਜੀਵਨ ਦੇਖਣਾ ਤਾਂ ਮੇਰੇ ਦਾਸ ਦਾ ਜੀਵਨ ਦੇਖ। ਨਾਮ ਦੇਵੇ ਨਾਮ ਦੇਵ ਜਾ ਕੇ ਜੀ ਐਸੀ ਤੈਸੋ ਤਾਂ ਕੇ ਪ੍ਰੇਮ ਪ੍ਰਗਾਸ। ਬਾਰਾਂ ਸੌ ਤਰਵੰਜਾ ਅੰਗ ਚ। ਹਾਂ, ਤੇ ਇਹ ਮ- ਸ਼ਰਧਾ ਦੀ ਗੱਲ ਹੈ ਜੀ। ਜੇ ਸ਼ਰਧਾ ਰੱਖੋਗੇ ਵੀ if you have faith, everything is possible. If you don't have faith, uh, nothing is possible. ਹਾਂਜੀ, ਤੇ ਵੀ ਫੇਥ ਜੇ ਬਹੁਤ ਜ਼ਰੂਰੀ ਹੈ। ਜਿਨ ਸੰਤਨ ਜਾਣਿਆ, ਹੁਣ ਦੇਖੋ ਜੀ, ਇਹ ਤਾਂ ਬਹੁਤ ਵੱਡੀ ਚੀਜ਼ ਹੈ। ਜਿਨ ਸੰਤ ਜਾਣਿਆ ਤੂੰ ਠਾਕਰ ਤੇ ਆਏ ਪਰਵਾਨ, ਆਏ ਅਮ, ਪਰਵਾਨ। ਜਿਨ ਸੰਤਨ ਜਾਣਿਆ ਤੂੰ ਠਾਕਰ ਤੇ ਆਏ ਪਰਵਾਨ। ਜਿਨ੍ਹਾਂ ਨੇ ਠਾਕਰ ਤੂੰ ਵੀ ਅਮ, ਆਪਣੇ ਆਪਣੇ ਮਹਾ ਉਸ ਆਪਣੇ ਮ, ਵੀ ਮਹਾਤਮਾ ਦੇ ਵਿੱਚੋਂ ਜੇ ਜਾਣਿਆ ਤਾਂ ਆਏ ਪਰਵਾਨ। ਤੇ ਵੀ ਜਨ ਕੇ ਸੰਗ ਪਾਈਏ ਬੜਭਾਗੀ, ਨਾਨਕ ਸੰਤਨ ਤੇ ਕੁਰਬਾਨ। ਜਨ ਕੇ ਸੰਗ ਪਾਈਏ ਬੜਭਾਗੀ, ਨਾਨਕ ਸੰਤਨ ਕੇ ਕੁਰਬਾਨ। ਬਾਰਾਂ ਸੌ ਸਤਾਰਾਂ ਅੰਗ ਚ ਹੈ। ਤੇ ਜੋ ਜੋ ਸਾ- ਜੋ ਜੋ ਸੰਗ ਮਿਲੇ ਸਾਧੂ ਕੇ, ਤੈ ਤੇ ਤੇ ਪਵਿੱਤ ਪਦ ਪੁਨੀਤਾ। ਕਹੋ ਨਾਨਕ ਜਾ ਕਾ ਬੜਭਾਗਾ, ਤਿਨ ਜਨਮ ਪਦਾਰਥ ਜੀਤਾ। ਬਾਰਾਂ ਸੌ ਸਤਾਰਾਂ ਅੰਗ ਚ ਹੈ। ਬਾਰਾਂ ਸੌ ਸਤਾਰਾਂ। ਇਹ ਸਾਰੀਆਂ ਜਿੰਨੀਆਂ ਤੁਕਾਂ ਨੇ ਜੀ, ਗੁਰਬਾਣੀ ਦੇ ਮੁਤਾਬਕ ਹੈ ਜੀ, ਗੁਰੂ ਗੁਰਬਾਣੀ ਦੇ ਮੁਤਾਬਕ। ਹੁਣ ਜਿਵੇਂ ਆਪਾਂ ਬਾਬਾ ਜੀ ਸੰਗਤ ਅਸੀਂ ਕੀਤੀ ਹੈ, ਬਾਬਾ ਜੀ ਆਪ ਵੀ ਆਪ ਪਰਮੇਸ਼ਰ ਦਾ ਰੂਪ ਸੀ ਬਾਬਾ ਜੀ, ਤੇ ਸਾਨੂੰ ਕੋਈ ਚ- ਇਹ 'ਚ ਕੋਈ ਅਹ, ਵੀ ਜ- ਜ- ਵੀ ਜਖਣ ਦੀ ਲੋੜ ਨਹੀਂ। ਅਸੀਂ ਕਨਵਿੰਸ ਕਰ ਸਕਦੇ ਹਾਂ। If somebody got a we doubt ਜੀ, ਵੀ he or she should contact us. ਹਾਂ, ਵੀ ਉਹਨੂੰ ਅਸੀਂ ਸਾਰਾ ਕੁਝ ਅਹ, ਕਰ ਦਾਂਗੇ। ਇਹੋ ਜਿਹੀਆਂ ਚੀਜ਼ਾਂ ਪੇਸ਼ ਕਰਾਂਗੇ ਜਿਹੜੀਆਂ ਕਿ ਆਮ ਸਾਧੂ ਸੰਤਾਂ ਦੇ ਲਈ ਪੋਸੀਬਲ ਨਹੀਂ ਹੁੰਦੀਆਂ। ਤੇ ਵੀ ਉਹਨਾਂ ਤੁਹਾਨੂੰ ਆਪਣੇ ਆਪ ਹੀ ਕਹਿਣਾ ਪਊਗਾ ਵੀ ਬਾਬਾ ਜੀ ਤੇ ਵੀ ਬਾਬਾ ਜੀ ਇੱਕ ਆਪ ਵੀ ਉਸ ਨਿਰੰਕਾਰ ਵਿੱਚ ਸਮਾਏ ਹੋਏ ਸੀ। ਫਿਰ ਦੇਖੋ, ਉੱਨੀ ਸੌ ਪੰਜਾਹ ਸੰਨ 'ਚ ਜਦੋਂ ਸੇਵਾ ਚੱਲ ਰਹੀ ਸੀ ਨਾਨਕਸਰ ਦੀ, ਤੇ ਵੀ ਨਾਨਕਸਰ ਸੇਵਾ ਚੱਲ ਰਹੀ ਸੀ, ਤੇ ਉਸ ਮੌਕੇ ਵੀ ਇਹਨਾਂ ਦੇ ਮਾਤਾ ਜੀ ਨੇ ਕਹਿਣਾ ਵੀ ਕਹਿਣਾ ਵੀ ਤੁਸੀਂ ਬੇਨਤੀ ਕਰੋ ਵੀ ਇਹਨੇ, ਅਮ, ਸਰਦਾਰ ਲਛਮਣ ਸਿੰਘ ਜੀ ਨੇ ਕਹਿਣਾ, ਬਾਬਾ ਜੀ ਜਾਣੀ ਜਾਣਾ, ਵੀ ਤੂੰ ਕਹਿੰਦੇ ਕਿਉਂ ਘਬਰਾਉਣੀ ਆ, ਬਾਬਾ ਜੀ ਜਾਣੀ ਜਾਣਾ, ਬਾਬਾ ਜੀ ਵੀ ਵੀ ਬਾਬਾ ਜੀ ਆਪੇ ਬਖਸ਼ ਕਰਨਗੇ। ਤੇ ਫਿਰ ਬਾਬਾ ਜੀ ਕੋਲ ਇੱਕ ਵੀ ਉਹ ਮਾਤਾ ਫਿਰ ਬਹੁਤ ਜ਼ਿਆਦਾ ਜੀ ਅਪਸੈਟ ਹੋ ਗਈ ਮਾਤਾ, ਕਿਉਂਕਿ ਬਾਬਾ ਜੀ ਬਿਟਵੀਨ ਦਸ ਗਿਆਰਾਂ ਏ ਐਮ, ਦਸ ਤੋਂ ਗਿਆਰਾਂ ਵਜੇ ਸਵੇਰੇ ਬਾਬਾ ਜੀ ਨਾ ਅੰਦਰੋਂ ਆਉਂਦੇ ਸੀ, ਤੇ ਵੀ ਨਾ ਵੀ ਉੱਥੋਂ ਆ ਕੇ ਬਾਬਾ ਜੀ ਨਾ ਵੀ ਪ- ਵੀ ਜਿਹੜੇ ਸੇਵਾਦਾਰ ਸੀ ਉਹਨਾਂ ਕੋਲ ਜ- ਜਾ ਕੇ ਸੇਵਾ ਦੇਖਦੇ ਹੁੰਦੇ ਸੀ ਬਾਬਾ ਜੀ। ਤੇ ਬ- ਬਾਬਾ ਜੀ ਜਦੋਂ ਉੱਥੋਂ ਆਏ, when ਅਹ ਜੋ ਉਸ ਮੌਕੇ ਨਾ ਜੀ ਵੀ ਦੂਜਾ ਮ- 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 ਅਹ when Ba- Baba ji passing through, Mata ji was crying at that time. ਤੇ ਜਦੋਂ ਬਾਬਾ ਜੀ ਲੰਘ ਰਹੇ ਸੀ, ਮਾਤਾ ਜੀ ਰੋਣ ਲੱਗੀ, ਰੋਣ ਲੱਗੀ। ਤੇ ਬਾਬਾ ਜੀ ਨਾਲ ਉਸ ਮੌਕੇ ਜੀ ਬਾਬੇ ਨੇ ਕੌਰ ਸਾਹਿਬ ਸੀ, ਬਾਬਾ ਸਾਧੂ ਸਿੰਘ ਜੀ, ਬਾਬਾ ਨਰਾਇਣ ਸਿੰਘ ਜੀ, ਬਾਬਾ ਕੁੰਦਨ ਸਿੰਘ ਜੀ ਤੇ ਸੱਚਨੰਦ ਸਿੰਘ ਸਾਲੰਗਲਾ, ਮੁਖਤਿਆਰ ਸਿੰਘ ਜੀ ਸਮਾਧ ਵਾਲੇ, ਕਾਹਨ ਸਿੰਘ ਜੀ ਸਮਾਧ ਵਾਲੇ, ਇਹ ਸਾਰੇ ਸੀ ਸੀ ਨਾਲ ਬਾਬਾ ਜੀ ਦੇ ਹੁੰਦੇ ਸੀ। ਤੇ ਇਹ ਆਏ ਤੇ ਬਾਬਾ ਜੀ ਨੇ ਪੁੱਛਿਆ ਵੀ ਮਾਤਾ, ਕੀ ਗੱਲ, ਵੀ ਤੂੰ ਵੀ ਵੀ ਕਿਉਂ ਉਦਾਸ ਆ, ਕਿਉਂ ਰੋਂਦੀ ਆ, ਕੀ ਗੱਲ ਆ? ਤੇ ਉਹਨਾਂ ਨੇ ਕਿਹਾ ਵੀ ਮਾਤਾ ਕਹਿੰਦੀ ਵੀ ਵੀ ਬਾਬਾ ਜੀ, ਵੀ ਦੋ ਲੜਕੀਆਂ ਲੜਕੀਆਂ ਵੀ ਵੀ ਹੁਣ ਵੀ ਵੀ ਗਾਹਾਂ ਵੀ ਮ, ਉਮਰ ਲੰਘਦੀ ਜਾਂਦੀ ਆ, ਵੀ ਕਹਿੰਦੇ ਵੀ ਹੁਣ ਵੀ ਅਹ, ਵੀ ਹੁਣ ਸਾਨੂੰ ਵੀ ਲੜਕੇ ਦਾ ਕੋਈ ਤੇ ਵੀ ਵੀ ਚਾਹੀਦੀ ਹੈ ਦਾਤ ਹਨਾ। ਤੇ ਬਾਬਾ ਜੀ ਵਿੱਚ ਕਹਿੰਦੇ, ਕੋਈ ਨਾ ਮਾਤਾ, ਗੁਰੂ ਨਾਨਕ ਦਾ ਘਰ ਹੈ ਇੱਥੇ, ਘਰ ਦੇ ਗੁਰੂ ਨਾਨਕ ਦੇ ਘਰ ਕਿਸੇ ਚੀਜ਼ ਦਾ ਘਾਟਾ ਨਹੀਂ, ਗੁਰੂ ਨਾਨਕ ਦੇ ਘਰ ਕਿਸੇ ਚੀਜ਼ ਦਾ ਨਹੀਂ ਘੱਟ- ਘਾਟਾ, ਤੇ ਵੀ ਕਿ- ਕਿ ਘਬਰਾਉਣ ਦੀ ਗੱਲ ਕੋਈ ਲੋੜ। ਜਿਵੇਂ ਨਾ ਜਿਵੇਂ ਸ- ਸੂਫੀ ਭਗਤ ਅ, ਰੰਗ ਵਿੱਚ ਅ, ਜਿਵੇਂ ਨਾ ਸੂਫੀ ਭਗਤੀ ਰੰਗ ਵਿੱਚ ਫਕਰ ਸੰਤ ਸਹਿਜ ਅੰਦਰਲੀ ਦੌਲਤ ਅ, ਦਾ ਬਹੁਤ ਸੁੰਦਰ ਬਿਆਨ ਕ- ਕਰਦੇ ਹਨ ਜੀ। ਹੇ ਫ- ਹੇ ਫਕਰ, ਫਕਰ ਨੂੰ ਕਰਨਾ ਆਦੇਸ਼ ਚਾਹੀਏ, ਇਹ ਫਕਰ ਨੂੰ ਕਰਨਾ ਆਦੇਸ਼ ਚਾਹੀਏ, ਭਾਵੇਂ ਹਲ- ਹਾਲੋ ਬਿਹਾਲ ਹੋਵੇ। ਫਕਰ ਨੂੰ ਕਰਨਾ ਆਦੇਸ਼ ਚਾਹੀਏ, ਬੇਨਤੀ ਕਰਨੀ ਚਾਹੀਏ, ਪਰ ਉਹ ਹਾਲੋ ਬਿਹਾਲ ਹੋਵੇ ਤੇ ਉਹ ਬੇਹਾਲ ਹੋਵੇ। ਉਹਦੇ ਨਾਲ ਕਿਸੇ ਦੇ ਕੋਲ ਨਾ ਮਾਲ ਭਰਿਆ ਜਿਤਨਾ ਫਕਰ ਦੇ ਪਾਸ ਅਮਾਲ ਹੋਵੇ। ਉਹਨਾਂ ਕਿਸੇ ਪਾਸ ਨਾ ਮਾਲ ਭਰਿਆ ਜਾਂ ਫਕਰ ਦੇ ਪਾਸ ਅਮਾਲ ਹੋਵੇ। ਗ- ਗੈਰ ਨਜ਼ਰ ਦੇ ਨਾਲ ਨਾ ਮੂਲ ਤੱਕੀ। ਦੇਖੋ ਕਹਾ, ਗੈਰ ਨਜ਼ਰ ਦੇ ਨਾਲ ਨਾ ਮੂਲ ਤੱਕੀ, ਕਿਤੇ ਹੋਰ ਅੱਖ ਨਾਲ ਨਾ ਤੱਕੀ, ਮਤਾ ਉਸ ਦੇ ਉਸ ਦਾ ਉਸ ਦਾ ਹਿਰਦਾ ਕਮਾਲ ਹੋਵੇ, ਉਹਦਾ ਉਹਦਾ ਹਿਰਦਾ ਕਮਾਲ ਹੋਵੇ, ਉਸ ਦੇ ਹਿਰਦੇ ਵਿੱਚ ਵੀ ਰੱਬ ਵਸਦਾ ਹੁੰਦਾ। ਸੰਤ ਰੇਣ ਨਾ ਨਿੰਦੀਏ ਗੋਦੜੀ ਨੂੰ, ਸੰਤ ਰੇਣ ਨਾ ਨਿੰਦੀਏ ਗੋਦੜੀ ਨੂੰ, ਮਤਾ ਗੋਦੜੀ ਦੇ ਵਿੱਚ ਵੀ ਲਾਲ ਹੋਵੇ। ਸੰਤ ਰੇਣ ਨਾ ਨਿੰਦੀਏ ਗੋਦੜੀ ਨੂੰ, ਮਤਾ ਗੋਦੜੀ ਦੇ ਵਿੱਚ ਵੀ ਲਾਲ ਹੋਵੇ। ਦੇਖੋ ਭਾਵ ਅਰਥ ਕੀ ਆ? ਸੰਤ ਦੀ ਬਾਹਰਲੀ ਫਕੀਰੀ, ਅੰਦਰ ਪਰਮਾਤਮਾ ਦਾ ਖਜ਼ਾਨਾ ਲੁਕਿਆ ਹੁੰਦਾ ਹੈ। ਸੰਤ ਦੀ ਬਾਹਰੀ ਫਕੀਰੀ ਵਿੱਚ, ਹੁਣ ਮੈਂ ਖਜ਼ਾਨਾ ਦੱਸੂ ਕੀ ਸੀਗਾ, ਖਜ਼ਾਨਾ ਲੁਕਿਆ ਹੁੰਦਾ ਹੈ। ਤੇ ਇਹਦਾ ਸਿੱਟਾ ਕੀ ਨਿਕਲਦਾ? ਫਕੀਰ ਦੀ ਕਦਰ ਕਰ, ਫਕੀਰ ਸਾਧੂ ਮਹਾਤਮਾ ਦੀ ਕਦਰ ਕਰ, ਸੰਤ ਦੀ ਨਿੰਦਿਆ ਨਾ ਕਰ। ਸੰਤ ਦੀ ਨਿੰਦਿਆ ਨਾ ਕਰ, ਜਿਵੇਂ ਆਹ ਨਿੰਦਕ ਆ ਵੀ ਮ- ਵੀ ਇਹਨਾਂ ਦਾ ਕੰਮ ਹੀ ਨਿੰਦਿਆ ਦਾ, ਇਹ ਤਾਂ ਸਰਕਾਰਾਂ ਦੇ ਏਜੰਟ ਬੰਦੇ ਛੱਡੇ ਹੋਏ ਆ। ਕਦੇ ਕੋ ਨਾਨਕਸਰ ਰੁਕੀ ਨੂੰ ਫੜ- ਹੁਣ ਅਸੀਂ ਚੈਲੰਜ ਕਰਦੇ ਹਾਂ ਇਹਨਾਂ ਨੂੰ ਵੀ ਆ ਕੇ ਸਾਡੇ ਨਾਲ ਵਿਚਾਰ ਕਰੋ, ਨਾਨਕਸਰ ਦੀ ਮਰਿਆਦਾ ਦੇ ਨਿਸ਼ਾਨ ਸਾਹਿਬ ਕਿਉਂ ਨਹੀਂ ਲੱਗਿਆ? ਦਾਸ ਖੁਦ ਆਊਗਾ। ਇਹਨਾਂ ਦੀ ਕੀ ਜ਼ਰੂਰਤ ਆ ਜੀ ਕਿ ਆ ਕੇ ਵੀ ਆਪਣਾ ਵੀ ਵੀ ਕਨਫਰੰਟ ਕਰ ਸਕਣ ਆਪਾਂ ਨੂੰ? ਇਹ ਵੀ ਬੋਲਣ ਜੋਗੇ ਆ ਸਰਕਾਰਾਂ ਦੀ ਏਜੰਸੀਆਂ। ਉਹ ਜਿਵੇਂ ਹੁੰਦੇ ਤੇ ਆਪਣਾ ਵੀ ਉਹ ਮ- ਵੀ ਮ- ਪੈਸੇ ਦੀ ਦਿਖਾਉਂਦੇ ਆ ਗੁੱਠੜੀ, ਉਸ ਤਰ੍ਹਾਂ ਇਹ ਬੋਲਦੇ ਆ। ਹਾਂਜੀ, ਗ- ਗਰੀਬ ਦੇਖਣ ਵਾਲੇ ਨੂੰ ਅਹ, ਹੇਠਾਂ ਨਾ ਦੇਖ। ਰੂਹਾਨੀ ਦੌਲਤ ਸਿਰਫ ਉਹੀ ਜਾਣਦਾ ਹੈ ਜਿਸ ਦੇ ਰੱਬ ਦਿਲ ਵਿੱਚ ਰੱਬ ਦੇ ਨਾਲ ਰੂਹ ਭਰਿਆ ਹੁੰਦਾ ਹੈ। ਇਹ ਦੇਖੋ ਕਿੱਡੀ ਵੀ ਸੋਹਣੀ ਗੱਲ ਹੈ ਜੇ ਕੋਈ ਕੀਤੀ ਹੈ ਨਾ।
ਤੇ ਹੁਣ ਜੇ ਆਪਾਂ ਇੰਗਲਿਸ਼ ਵਿੱਚ ਇਹਦੀ ਟ੍ਰਾਂਸਲੇਸ਼ਨ ਕਰੀਏ, ਜੇ ਅਸੀਂ ਇੰਗਲਿਸ਼ ਟ੍ਰਾਂਸਲੇਟ ਕਰੀਏ, ਹਾਂ, one must always bow with respect before fakir or sant. One always uh, one must always bow, ਝੁਕੋ, ਝੁਕ ਝੁਕਣਾ ਚਾਹੀਦਾ, with respect before sant or fakir. ਸੰਤ ਦੇ ਮੂਹਰੇ ਜਾਂ ਫਕੀਰ ਮੂਹਰੇ ਇੱਜ਼ਤ ਮਾਣ ਸ਼ਰਧਾ ਨਾਲ ਮੱਥਾ ਟੇਕਣਾ ਚਾਹੀਦਾ। Even if he appears broken, if even if he appears broken, helpless or poor, even if he appears broken, helpless or poor, ਜੇ ਤੁਹਾਨੂੰ ਫਕੀਰ ਲੱਗਦਾ ਵੀ ਵੀ ਕਿ ਕੋਈ ਕਰ ਨਹੀਂ ਸਕਦਾ ਜਾਂ ਵੀ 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 ਹੈਲਪਲੈਸ ਹੋਊਗਾ, ਵੀ ਪੂਅਰ ਆ, ਹਨਾ। No worldly king possesses the wealth. No worldly king possesses the wealth. ਕੋਈ ਜਿਹੜੇ ਬ- ਦੁਨੀਆ ਦੇ ਰਾਜੇ ਆ, ਉਹ ਵੀ ਉਹ ਉਹ ਨਹੀਂ ਬ- ਉਹਨਾਂ ਕੋਲ ਨਹੀਂ ਕੋਈ ਇੰਨੀ ਹੁੰਦੀ ਜਿੰਨਾ ਕੋਈ ਇਹ ਹੁੰਦੀ ਆ। Don't look at him with with worldly or dismissive eye. ਹਾਂ, don't look at him, ਉਹਦੇ ਨਾਲ ਇਸ ਤਰ੍ਹਾਂ ਨਾ ਝਾਕੋ, with worldly or dismissive eye, ਵੀ ਉਹਨੂੰ ਵੀ ਹੋਰ ਤੱਕ ਅੱਖਾਂ ਨਾਲ ਨਾ ਦੇਖੋ, ਘਿਰਣਾ ਨਾਲ ਦੇਖੋ। Don't criticize the dust of the saints. Don't criticize the dust of the saints. ਵੀ ਵੀ ਇਸ ਤਰ੍ਹਾਂ ਵੀ ਸੰਤ ਦੀ ਨਿੰਦਿਆ ਨਾ ਕਰੋ ਬਿਲਕੁਲ ਹੀ, ਪਾਪ ਤੋਂ ਵੀ ਉਹਦੇ ਵੀ ਆਪ- ਆਪਣੇ ਤੇ ਪਾਪ ਚੜਾਓ। Essence summary. Respect the fakir, respect the sant. Essence the summary ਕੀ ਆ? Um, respect the fakir, respect the sant. Never slander the saint. Never slander the saint. Don't judge the appearance. Don't judge the appearance of the saint. The true wealth of life is hidden in the hearts of those who live in humility and divine love. Uh, the true wealth of life, the true wealth of life is hidden in the in the hearts of those who live in the humility of divine love. ਇਹ ਵੇ। ਫਿਰ ਇਹ ਬ- ਫਕੀਰ ਇਸ ਤਰ੍ਹਾਂ ਹੁੰਦੇ ਇਹ ਜੀ ਵੀ- ਵੀ ਰੱਬ ਦੀਆਂ ਪ- ਪਹੁੰਚੀ ਹੋਈਆਂ ਹਸਤੀਆਂ ਹੁੰਦੀਆਂ। ਫਿਰ ਬਾਬਾ ਰਾਮ ਸਿੰਘ ਜੀ ਜਿਹੜੇ ਸੀ ਤੇ ਇਹਨਾਂ ਦੇ ਵੀ ਮਾਤਾ ਜੀ ਰੋਣ ਲੱਗੀ। ਮਾਤਾ ਬਾਬਾ ਜੀ ਪ- ਜੇ ਲੰਘਦੇ ਜਾਂਦੇ ਸੀ, ਫਿਰ ਮਾਤਾ ਨੇ ਬਾਬਾ ਜੀ ਪੁੱਛਿਆ, ਮਾਤਾ ਕੀ ਰੋਂਦੇ ਆ? ਉਹਨਾਂ ਨੇ ਬੇਨਤੀ ਕੀਤੀ, ਬਾਬਾ ਜੀ ਪੁੱਤਰ ਦੀ ਦਾਤ ਚਾਹੀਦੀ ਆ। ਬਾਬਾ ਜੀ ਨੇ ਫਿਰ ਕੀ ਕੀਤਾ ਬਚਨ ਬਾਬਾ ਜੀ ਨੇ ਕੀਤਾ, ਕਹਿੰਦੇ ਮਾਤਾ ਇਹ ਗੁਰੂ ਨਾਨਕ ਦਾ ਘਰ ਆ, ਜਿਹੋ ਜਿਹਾ ਮੰਗੋਗੇ ਤੁਹਾਨੂੰ ਮੁਰਾਦਾਂ ਪੂਰੀਆਂ ਮਿਲਣਗੀਆਂ। ਸੇਵਾ ਕਰਦੇ ਹੋ ਤੁਸੀਂ ਗੁਰੂ ਨਾਨਕ ਦੇ ਘਰ, ਗੁਰੂ ਨਾਨਕ ਦੇ ਵੱਲੋਂ ਵੀ ਸਾਰੀਆਂ ਇੱਛਾ ਪੂਰੀਆਂ ਵੀ ਇੱਛਾ ਪੂਰੀਆਂ ਹੋਣ, ਇੱਛਾ ਪੂਰੀ ਸਭ ਦਾ ਜਾ ਕੇ ਵਾਸਤੇ ਧਾਮ ਤੇ ਨਾ ਤੇ ਧਨਾਸਰੀ ਮਹੱਲਾ ਚੌਥਾ ਚਾਹੁੰਦੇ, ਇੱਛਾ ਸਭ ਦੀਆਂ ਇੱਛਾ ਪੂਰੀਆਂ ਹੋਣਗੀਆਂ। ਬਾਬਾ ਜੀ ਇਹ ਵੀ ਬਚਨ ਕਰਦੇ ਸੀ, ਬਾਬਾ ਜੀ ਖੜ ਕੇ ਬਚਨ ਕੀਤੇ ਉੱਨੀ ਸੌ ਤਰੇਹਠ ਸੰਨ ਦੀ ਅਗਸਤ ਆਪਣਾ ਵੱਡੇ ਬਾਬਾ ਜੀ ਬਰਸੀ ਤੇ ਵੀ ਉਦੋਂ ਲੱਗਿਆ ਸੀ ਵੀ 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 ਪੰਜਾਬੀ ਸੂਬੇ ਦਾ ਮੋਰਚਾ ਚੱਲਦਾ ਸੀ, ਵੀ ਅੱਜ ਪਤਾ ਨਹੀਂ ਇੱਥੋਂ ਬਾਬਾ ਜੀ ਪੰਜਾਬੀ ਸੂਬੇ ਦਾ ਐਲਾਨ ਕਰਨਗੇ। ਬਹੁਤ ਸੰਗਤ ਸੀ, ਸੀਆਈਡੀ ਵਾਲੇ ਬਹੁਤ ਸੀਗੇ ਨਾਨਕਸਰ ਆਏ ਹੋਏ।
ਬਾਬਾ ਜੀ ਖੜ੍ਹ ਕੇ ਬਚਨ ਕੀਤੇ ਜੀ ਪੌਣੇ ਦੋ ਘੰਟੇ। ਬਾਬਾ ਜੀ ਬਚਨ ਕੀਤੇ, ਉੱਥੇ ਹੁਕਮਨਾਮਾ ਇੱਛਾ ਪੁਰਸ਼ ਤਾ ਜਾ ਕੇ ਵਸੈ ਕਾਮ ਤੇ ਨਾ ਤੇ ਤੇ ਵੀ ਆਇਆ। ਬਾਬਾ ਜੀ ਬਚਨ ਕੀਤੇ, ਸਭ ਦੀਆਂ ਇੱਛਾ ਪੂਰੀਆਂ ਹੋਣਗੀਆਂ। ਜੇ ਇੱਥੇ ਵੀ ਸਭ ਦੀਆਂ ਇੱਛਾ ਪੂਰੀਆਂ, ਜਿਹੜੇ ਸੀ I D ਵਾਲੇ ਆਏ ਨਾ ਉਹਨਾਂ ਦੀ ਇੱਛਾ ਪੂਰੀਆਂ ਹੋਣਗੀਆਂ, ਜੇ ਜਿਹੜੇ ਸ਼ਰਧ ਵਾਲੇ ਉਹਨਾਂ ਦੀ ਇੱਛਾ ਪੂਰੀ। ਫਿਰ ਬਾਬਾ ਜੀ ਮਿਸਾਲ ਦਿੱਤੀ, ਦੇਖੋ ਜੀ ਵਾਟ ਏ ਵੀ ਬਿਊਟੀਫੁਲ ਐਗਜ਼ਾਮਪਲ ਬਾਬਾ ਜੀ ਦਿੱਤੀ। ਤੇ ਬਾਬਾ ਜੀ ਵੀ ਕਿਤੇ ਮੈਂਹ ਦਾ ਥਣ ਹੁੰਦਾ, ਮੈਂਹ ਦੇ ਥਣ ਕੋਲੋਂ ਸਾਰਾ ਸੰਸਾਰ ਦੁੱਧ ਦੀਆਂ ਝੋਲੀਆਂ ਭਰਦਾ, ਬਾਲਟੀਆਂ ਭਰਦਾ ਮੈਂਹ ਦੇ ਥਣ ਕੋਲ। ਪਰ ਕਹਿੰਦੇ ਵੀ ਅਨਫੋਰਚੂਨੇਟਲੀ ਉੱਥੇ ਇੱਕ ਚਿੱਚੜ ਬੈਠਾ ਦਾ, ਚਿੱਚੜ ਉਹ ਜਿਹੜਾ ਕਿ ਉੱਥੇ ਲਹੂ ਦੀਆਂ ਘੁੱਟਾਂ ਭਰਦਾ। ਉਸੇ ਥਣ, ਉਸੇ ਮੈਂਹ ਦੇ ਲ- ਲੇਵੇ ਤੋਂ ਸਾਰਾ ਸੰਸਾਰ ਅਹ, ਵੀ ਦੁੱਧ ਦੀ ਲੈਂਦਾ, ਦੁੱਧ ਦੀਆਂ ਝੋਲੀਆਂ ਭਰਦਾ, ਪਰ ਔਨ the other hand ਚਿੱਚੜ ਬੈਠਾ ਦਾ, he is he is getting uh, he is getting the blood from the ਲੇਵਾ ਐਕਚੁਅਲੀ, ਹੈ ਨਾ, ਉਹ ਤੋਂ ਬਲੱਡ ਲੈਂਦਾ ਹੁੰਦਾ। ਪਰ ਸਭ ਤੋਂ ਅੱਛਾ ਬਈ ਇਸ ਦਾ ਬਾਬਾ ਨੇ ਬਚਨ ਕੀਤੇ, ਮਾਤਾ ਤੁਸੀਂ ਗੁਰੂ ਨਾਨਕ ਦੇ ਘਰ ਦੀ ਸੇਵਾ ਕਰੋ, ਤੁਹਾਡਾ ਕਹਿੰਦੇ ਅਹ, ਸਾਰੀਆਂ ਇੱਛਾ ਪੂਰੀਆਂ ਹੋਣਗੀਆਂ। ਬਾਬਾ ਜੀ ਬਚਨ ਕੀਤੇ, ਬਾਬਾ ਜੀ ਬਚਨ ਕੀਤੇ, ਲੈ ਅਸੀਂ ਮਾਤਾ ਕੱਲ੍ਹ ਨੂੰ ਆਵਾਂਗੇ ਤੇਰੇ ਕੋਲ, ਇਸੇ ਟਾਈਮ ਆਵਾਂਗੇ ਵੀ ਵੀ ਕੱਲ੍ਹ ਨੂੰ ਨਾ ਵੀ ਤੈਨੂੰ ਵੀ ਫਿਰ ਤੈਨੂੰ ਅਹ, ਗੁਰੂ ਸਾਹਿਬ ਦਾ ਫਰਮਾਨ ਦੱਸਾਂਗੇ ਕੀ ਹੈ ਗੁਰੂ ਸਾਹਿਬ ਨੇ ਫਰਮਾਇਆ। ਹਾਂਜੀ, ਉਹ ਮਾਤਾ ਕਹਿੰਦੀ ਸਤ ਬਚਨ ਬਾਬਾ ਜੀ। ਤੇ ਫਿਰ ਬਾਬਾ ਜੀ ਫੋਲੋਇੰਗ ਡੇ ਜਦੋਂ ਬਾਬਾ ਜੀ ਆਏ ਉੱਥੇ ਲੰਘਣ ਲੱਗੇ ਵੀ ਪਾਠੀਆਂ ਕੋਲ ਆਏ ਤੇ ਉਹ ਲੱਸੀ ਉਹਨੇ ਪੇਸ਼ ਕੀਤੀ, ਤੇ ਬਾਬਾ ਜੀ ਲੱਸੀ ਵੀ ਛਕਾਉਂਦੇ ਹੁੰਦੇ ਸੀ ਮਾਤਾ ਜੀ, ਲੱਸੀ ਪੇਸ਼ ਕੀਤੀ ਉੱਥੇ। ਤੇ ਵੀ ਬਾਬਾ ਜੀ ਨੇ ਵੀ ਥੋੜ੍ਹੀ ਜਿਹੀ ਛਕਿਆ। ਤੇ ਬਾਬੇ ਨੇ ਪੁੱਛ ਕੇ ਲੈ ਮਾਤਾ ਤੇਰੀ ਤੇਰੀ ਮੁਰਾਦ ਪੂਰੀ ਹੋ ਗਈ, ਤੇ ਤੇਰੀ ਮੁਰਾਦ ਪੂਰੀ ਹੋ ਗਈ। ਤੇ ਵੀ ਤੇ ਵੀ ਬਾਬਾ ਜੀ ਕਹਿੰਦੇ ਤੇਰੀ ਮੁਰਾਦ ਪੂਰੀ ਹੋ ਗਈ, ਤੇ ਵੀ ਬਈ ਤੇਰੇ ਦੋ, ਤੂੰ ਇੱਕ ਮੰਗਾ ਮੰਗਿਆ ਸੀ ਪੁੱਤ, ਇੱਕ ਮੰਗਿਆ ਸੀ, ਹੁਣ ਤੇਰੇ ਦੋ ਪੁੱਤ ਹੋਣਗੇ, ਤੇਰੇ ਦੋ ਪੁੱਤ ਹੋਣਗੇ, ਪਰ ਦੋ ਪੁੱਤ ਹੋਣਗੇ ਮਾਤਾ, ਪਰ ਇੱਕ ਗੱਲ ਯਾਦ ਰੱਖੀ, ਪਹਿਲਾ ਪੁੱਤ ਜਿਹੜਾ ਹੋਊ ਉਹ ਸਾਨੂੰ ਦੇਣਾ ਤੂੰ, ਉਹ ਸਾਡਾ ਮਹਾਨ ਪ੍ਰਚਾਰਕ ਬਣੂ, ਮਹਾਨ ਪ੍ਰਚਾਰਕ ਬਣੂ, ਉਹ ਦੁਨੀਆ ਨੂੰ, ਲੱਖਾਂ ਦੁਨੀਆ ਨੂੰ ਜੋੜੂਗਾ ਤੇ ਲੱਖਾਂ ਦੁਨੀਆ ਨੂੰ ਨ- ਵੀ ਗੁ- ਗੁਰਸਿੱਖੀ ਨਾਲ ਜੋੜੂਗਾ, ਅੰਮ੍ਰਿਤ ਛਕਾਊਗਾ, ਨਾਮ ਜਪਾਊਗਾ। ਤੇ ਵੀ ਬਾਬਾ ਜੀ ਬਚਨ ਕੀਤੇ। ਉਹ ਕਹਿੰਦੇ ਸੱਤ ਵਜੇ ਸੱਚੇ ਪਾਤਸ਼ਾਹ, ਕਹਿੰਦੇ ਜ਼ਰੂਰ ਜੀ। ਫੇਰ ਉਹੀ ਗੱਲ ਹੋਈ। ਫਿਰ ਉੱਨੀ ਸੌ ਚੁਰੰਜਾ ਸੰਨ ਚ ਬਾਬਾ ਰਾਮ ਸਿੰਘ ਜੀ ਦਾ ਜਨਮ ਹੋਇਆ। ਤੇ ਜ- ਜਿਨ੍ਹਾਂ ਨੂੰ ਲੋਕ ਵੀ ਜਿਹਨਾਂ ਪ- ਹਿੰਦੂਆਂ ਦੇ ਧਾਰਮਿਕ ਗੁਰੂ ਹੈ ਜੀ ਲ- ਪਰਮਾਨੰਦ ਜੀ, ਤੁਸੀਂ ਯੂਟਿਊਬ ਤੇ ਜਾ ਕੇ ਦੇਖੋ, ਅਹ ਸਵਾਮੀ ਪਰਮਾਨੰਦ ਜੀ ਪਰ ਹਿੰਦੂਆਂ ਦੇ ਧਾਰਮਿਕ ਗੁਰੂ ਆ। ਉਹ ਬਾਬਾ ਰਾਮ ਸਿੰਘ ਜੀ ਨੂੰ ਰਾਮ ਦਾ ਅਵਤਾਰ ਕਹਿ ਕੇ ਬੁਲਾਉਂਦੇ ਹੁੰਦੇ ਸੀ, ਰਾਮ ਦਾ ਅਵਤਾਰ। ਦੇਖੋ ਤੇ ਬਚਨ ਬਾਬਾ ਜੀ ਦੇ ਸਾਧ ਬਚਨ ਅਟਲਾਦਾ ਹੋਇਆ ਨਾ ਸਰ। ਉਹ ਬਾਬਾ ਜੀ ਬਚਨ ਅਰ ਰਾਮ ਜੀ ਨੂੰ ਅਰ, ਅ, ਬਈ ਰਾਮ ਦਾ ਅਵਤਾਰ ਕਹਿ ਕੇ ਬੁਲਾਉਂਦੇ ਸੀ ਸਵਾਮੀ। ਮੈਂ ਪਰ ਮੇਰੀ ਮੇਰੀ ਤੁਸੀਂ ਨਿੰਦਿਆ ਕਰੋਗੇ, ਮੈਂ ਕਹਿੰਦਾ ਵੀ ਵੀ you are most welcome, that's fine, no problem at all, but ਤੁਸੀਂ ਯੂਟਿਊਬ ਤੇ ਜਾ ਕੇ ਸਵਾਮੀ ਪਰਮਾਨੰਦ ਜੀ ਉਹ ਕਹਿ ਰਹੇ ਆ ਵੀ ਕਹਿੰਦੇ ਰਾਮ ਦਾ ਅਵਤਾਰ ਸੀ ਉਹ, ਕਿਉਂਕਿ he must see something in Baba Ram Singh ji, ਤੇ ਵੀ ਉਹਦੇ ਕਰਕੇ ਡਿਪੈਂਡ ਕਰਦਾ। ਹਾਂਜੀ, ਫਿਰ ਤੇ ਉਸ ਤੋਂ ਬਾਅਦ ਦੇਖੋ ਜੀ ਬਾ- ਵੀ ਇਹਨਾਂ ਨੇ ਫਿਰ ਜ- ਵੀ ਬਾਬਾ ਰਾਮ ਸਿੰਘ ਜੀ ਕੀਤਾ। ਫਿਰ ਬਾਬਾ ਜੀ ਕੋਲ ਫਿਰ ਜਦੋਂ ਨਾਂ ਧਰਾਉਣਾ ਸੀ ਇਹਨਾਂ ਦਾ, ਤੇ ਇਹਨੇ ਬਾਬਾ ਨੇ ਬਾ- ਕਹਿੰਦੇ ਵੀ ਬਾਬਾ ਜੀ ਨਾਂ ਰੱਖਿਆ, ਬਾਬਾ ਜੀ ਇਹਦਾ ਨਾਂ ਰਾਮ ਰੱਖਿਆ ਜੀ, ਰਾਮ ਰੱਖਿਆ। ਫਿਰ ਬਾਬਾ ਜੀ ਇਹਦੇ ਚਰਨਾਂ ਦੇ ਨਾਲ ਖੇਡਦੇ ਸੀ, ਸਾਡਾ ਰੁਲਦੂ ਘੁਲਦੂ ਰਾਮ ਸਿੰਘ, ਸਾਡਾ ਰੁਲਦੂ ਘੁਲਦੂ ਰਾਮ ਸਿੰਘ। ਬਾਬਾ ਜੀ ਪਿਆਰ ਕਰਦੇ ਸੀ ਬਹੁਤ। ਫਿਰ ਦੇਖੋ ਕਿੰਨਾ ਨਾਮ ਛਪਾਇਆ, ਕਿੰਨਾ ਆ ਗਿਆ। ਫਿਰ ਨਾਨਕਸਰ ਫਿਰ ਜਦੋਂ ਵੀ ਕੋ- ਕੋਈ ਗੱਲ ਵੀ ਹੁੰਦੀ ਸੀ ਵੀ ਇਹਨਾਂ ਨੇ ਵੀ ਸਭ ਵੀ ਇਹ ਇਹਨਾਂ ਨੇ ਵੀ ਸਾਰੇ ਬ- ਬਾਬੇ ਦਾ ਪ੍ਰਚਾਰ ਕੀਤਾ। ਫਿਰ ਸੀ ਆਪਣਾ ਇੱਕ ਵਾਰੀ ਤਾਂ ਮੈਨੂੰ ਯਾਦ ਆਈ ਇਹ ਆਪਣਾ ਵੀ ਇਹਨਾਂ ਨੇ ਇਸ, ਉੱਥੇ ਜੱਬੋਵਾਲ ਠਾਠ ਸੁਣਾਈ ਸੀ ਇਹਨਾਂ ਨੇ ਵੀ ਕਪੂਰਥਲੇ ਬਾਬਾ ਰਾਮ ਸਿੰਘ ਜੀ। ਬਾਬਾ ਰਾਮ ਸਿੰਘ ਕਹਿੰਦੇ ਵੀ ਇੱਕ ਵਾਰੀ ਕਹਿੰਦੇ ਵੀ ਬਾਬਾ ਜੰਗ ਸਿੰਘ ਜੀ ਮਹਿਲ ਕਲਾਂ ਵਾਲੇ ਜੇ, ਤੇ ਕਹਿੰਦੇ ਅਸੀਂ ਨਾ ਜੀ ਕਹਿੰਦੇ ਵੀ ਵੀ ਉਹਨਾਂ ਦਾ ਕੋਈ ਮ- ਢਿੱਲੇ ਸੀ ਸਰੀਰ ਤੋਂ, ਉਹ ਕਹਿੰਦਾ ਦਵਾਈ ਲੈਣੀ ਸੀ। ਦੇਖੋ ਜੀ ਹੁਣ ਇੱਥੇ ਇਮੇਜਿਨ ਕਰਿਓ ਪੂਰਨ ਸੰਤਾਂ ਦੀ ਕੀ ਮਿਸਾਲ ਹੁੰਦੀ ਆ। ਹਾਂ ਵੀ ਪੂਰਨ ਸੰਤ ਦੀ ਕੀ ਮਿਸਾਲ, ਉਹਨਾਂ ਨੇ ਵੀ ਉਹ ਕਹਿੰਦੇ ਵੀ ਅਸੀਂ ਵੀ ਦਵਾਈ ਲੈਣੀ ਆ। ਕਹਿੰਦੇ ਮੈਂ ਤੇ ਬਾਬਾ ਰਾਮ ਸਿੰਘ, ਕਹਿੰਦੇ ਮੈਂ ਤੇ ਬਾਬਾ ਜੰਗ ਸਿੰਘ ਦੋਨੋਂ ਗੱਡੀ ਦੀ ਲੀਹੋ ਲੀਹ ਤੁਰ ਕੇ, ਗੱਡੀ ਦੀ ਲੀਹੋ ਲੀਹ ਤੁਰ ਕੇ ਨਾ ਜੀ ਕਹਿੰਦੇ ਅਸੀਂ ਨਾਨਕਸਰ ਤੋਂ ਜਗਰਾਉਂ ਆਏ, ਨਾਨਕਸਰ ਜਗਰਾਉਂ ਆਏ। ਜਗਰਾਉਂ ਆ ਕੇ ਉਹਨਾਂ ਨੇ ਉੱਥੇ ਵੀ ਡਾਕਟਰ ਕੁਲਵੰਤ ਸਿੰਘ ਕੋਲ ਜਾਣਾ ਸੀ, ਦਵਾਈ ਲੈਣੀ ਸੀ, ਤੇ ਵੀ ਉੱਥੇ ਦ- ਦਵਾਈ ਲੈਣੀ ਸੀ। ਫਿਰ ਉਹਨਾਂ ਨੇ ਕਿਹਾ ਵੀ ਕਹਿੰਦੇ ਵੀ ਕਿ ਦਵਾਈ ਲੈਣੀ ਸੀ, ਉੱਥੋਂ ਉਹਨਾਂ ਦੇ ਪੈਸੇ ਦੀ ਲੋੜ ਸੀ ਵੀ ਉੱਥੇ ਕੁਲਵੰਤ ਸਿੰਘ ਜਾਣ ਲਈ। ਫਿਰ ਉਹਨਾਂ ਨੇ ਵੀ ਬ- ਉਹਨਾਂ ਵੇਲੇ ਪਤਾ ਦੋ ਰੁਪਈਏ ਲਏ ਉੱਥੋਂ ਸਰਦਾਰ ਚਰਨ ਸਿੰਘ ਜੀ ਬਜਾਜੀ ਵਾਲਾ ਸਰਦਾਰ ਖਾਲਸਾ ਸਿੰਘ ਉਹਨਾਂ ਕੋਲ ਲਏ, ਉੱਥੇ ਲੈ ਕੇ ਉਹਨਾਂ ਨੇ ਦਵਾਈ ਲਈ। ਜਿਹੜੇ ਪੈਸੇ ਬੈਲੈਂਸ ਬਚ ਗਿਆ ਸੀਗਾ ਉਹ ਉੱਥੇ ਮੋੜਿਆ, ਸਰਦਾਰ ਚਰਨ ਸਿੰਘ ਜੀ ਮੋੜਿਆ। ਮੋੜ ਕੇ ਫਿਰ ਕਹਿੰਦੇ ਬਾਬਾ ਰਾਮ ਸਿੰਘ ਤੇ ਬਾਬਾ ਜੰਗ ਸਿੰਘ ਨੰਗੇ ਚਰਨੀ ਲੀਹੋ ਲੀਹ ਤੁਰ ਕੇ ਫਿਰ ਵਾਪਸ ਨਾਨਕਸਰ ਗਏ। ਅੱਜ ਕੀ ਹੁੰਦਾ? ਅੱਜ ਕੋਈ ਅੱਜ ਆਹ ਦੁਨੀਆ ਦੇ ਸਾਧ, ਮੈਂ ਦੁਨੀਆ ਦੀ ਗੱਲ ਕਰਦਾ, ਦੁਨੀਆ ਦੇ ਸਾਧ ਸੰਤ ਦੇਖ ਲਓ, ਇੱਕ ਆ ਵੀ ਕਹਿੰਦੇ ਸਿਰ ਦੁਖਦਾ ਜੀ, ਕਹਿੰਦੇ ਲਓ ਜੀ ਗ- ਗ- ਗੱਡੀ 'ਚ ਸ਼ੈਲਫ ਮਾਰੋ ਤੇ ਚੱਕ ਕੇ ਚਲੋ ਦਵਾਈ ਲੈ ਕੇ ਆਈਏ। ਇਹ ਦੇਖੋ ਸੰਤ ਬਾਬਾ ਰਾਮ ਸਿੰਘ ਜੀ, ਬਾਬਾ ਜੰਗ ਸਿੰਘ ਜੀ, ਇਹ ਦੋਨਾਂ ਨੇ ਵੀ ਸ਼ਹੀਦੀ ਦਿੱਤੀ। ਬਾਬਾ ਰਾਮ ਸਿੰਘ ਜੀ ਕਹਿੰਦੇ ਜਦੋਂ ਸੋਲਾਂ ਪਹਿਲਾਂ ਇਹਨਾਂ ਨੇ ਜਾ ਕੇ ਕਿਸਾਨੀ ਮੋਰਚੇ 'ਚ ਕੰਬਲ ਵੰਡੇ, ਬਹੁਤ ਕੁਝ ਸਮਾਨ ਦਿੱਤਾ। ਫੇਰ ਕਹਿੰਦੇ ਜਦੋਂ ਸੋਲਾਂ ਤਰੀਕ ਆਈ, ਕਹਿੰਦੇ ਉਦੋਂ ਪਹਿਲਾਂ ਇਹਨਾਂ ਦੀ ਮੈਂ ਸੁਣੇ ਆ, ਸਾਰੇ ਬਚਨ ਸੁਣੇ ਆ ਤੇ ਮੈਂ ਪੋਸਟਮਾਰਟਮ ਰਿਪੋਰਟ ਵੀ ਦੇਖੀ ਹੋਈ ਆ। ਇਹਨਾਂ ਨੇ ਕਹਿੰਦੇ ਬਾਬਾ ਜੰਗ ਸਿੰਘ ਜੀ ਕਹਿੰਦੇ ਕਿਹਾ, ਕਹਿੰਦੇ ਰਾਮ ਸਿੰਘ ਹੁਣ ਕਹਿੰਦੇ ਮੌਕਾ ਆ ਗਿਆ ਸ਼ਹੀਦੀ ਪਾਉਣ ਦਾ, ਸ਼ਹੀਦੀ ਪਾ, ਸ਼ਹੀਦੀ ਪਾਉਣ ਦਾ ਮੌਕਾ ਆ ਗਿਆ, ਸ਼ਹੀਦੀ ਪਾ। ਤੇ ਇਹ ਕਹਿੰਦੇ ਸਤ ਵਚਨ ਜੀ। ਫਿਰ ਇਹਨੇ ਸਭ ਕੁਝ ਕੁਰਬਾਨ ਕਰਕੇ ਆਪਣਾ ਆਪ ਕੁਰਬਾਨ ਕਰਤਾ। ਤੇ ਵੀ ਫਿਰ ਸਵੇਰੇ ਇਸ ਰਹਿੰਦੇ ਸੀ ਬਾਬਾ ਜੀ ਬੈਰਾਗ 'ਚ ਰਹਿੰਦੇ ਸੀ ਇਹ। ਹਾਂ ਜੀ, ਜਿਵੇਂ ਗੁਰਬਾਣੀ ਚ ਆਉਂਦਾ ਨਾ, ਵਿਛੋੜਾ ਸੁਣੇ ਦੁੱਖ ਬੈ- ਬਿਨ ਡਿੱਠੇ ਮਰਿਓਦ, ਬਾਝ ਪੈਰੇ ਆਪਣੇ ਬ- ਬਿਰਹੀ ਨਾ ਧਰੋਦ।
ਬਾਝ ਪਿਆਰੇ ਆਪਣੇ ਬਿਨੀ ਨਾ ਤਿਰੋਧ ਗਿਆਰਾਂ ਸੌ ਵਿੱਚ। ਫਿਰ ਅੱਗੇ ਦੂਜਾ ਫਿਰ ਹੋਰ ਪਾਸੇ ਨਹੀਂ ਗਏ, ਹੋਰ ਨਹੀਂ ਪਾਸੇ ਗਏ। ਜੇ ਬਾਬਾ ਜੀ ਭਾਣਾ ਵਰਤਾਤਾ ਤੇ ਅਸੀਂ ਹੋਰ ਪਾਸੇ ਚਲੇ ਜਾਈਏ, ਨਹੀਂ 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 ਨਹੀਂ, ਇਹ ਨਹੀਂ ਗੱਲ ਹੋਈ। ਹਾਂਜੀ, ਫਰੀਦਾ ਬਾਰ ਪਰਾਇਆ ਬੈਸਣਾ ਸਾਈਂ ਮੁਝੇ ਨਾ ਦੇ, ਫਰੀਦਾ ਬਾਰ ਪਰਾਇਆ ਬੈਸਣਾ ਸਾਈਂ ਮੁਝੇ ਨਾ ਦੇ, ਜੇ ਤੂੰ ਐਵੇਂ ਰੱਖਸੀ ਜਿਉ ਸਰੀਰ ਦੇ, ਜੇ ਤੂੰ ਐਵੇਂ ਰੱਖਣਾ ਤਾਂ ਸਰੀਰ ਲੈ ਲਓ। ਹਾਂ ਹਾਂ ਵੀ ਇਸ ਤਰ੍ਹਾਂ ਬਰਾਗ ਚ ਮੈਂ ਉਹਨਾਂ ਦੇ ਬਹੁਤ ਅੱਛਾ, ਸਾਡੇ ਕੋਲ ਵੀ ਅਮਰੀਕਾ ਆਉਂਦੇ ਰਹੇ, ਮੇਰੇ ਘਰੇ ਵੀ ਆਏ ਆ, ਚਰਨ ਪਾਏ ਆ ਦੋ ਵਾਰੀ। ਤੇ ਫਿਰ ਕ- ਕ- ਗੁਰਬਾਣੀ ਚ ਆਉਂਦਾ ਜੀ, ਕਾਗਾ ਅਹ ਕਾਗਾ ਕਰੰਗ ਢਢੋਲਿਆ ਸਗਲਾ ਖਾਇਆ ਮਾਸ, ਕਾਗਾ ਕਾ- ਕਰੰਗ ਢਢੋ- ਢਢੋਲਿਆ ਸਗਲਾ ਖਾਇਆ ਮਾਸ, ਇਹ ਦੋਏ ਨੈਣਾ ਮਤ ਛੁਓ ਪਰ ਦੇਖਣ ਕੀ ਆਸ। ਇਹ ਮੇਰੇ ਅੱਖਾਂ ਨੂੰ ਛੂਓ ਨਾ, ਇਹਨਾਂ ਅੱਖਾਂ ਦੇ ਵਿੱਚ ਮੈਂ ਉਹਦੇ ਮਾਲਕ ਨੂੰ ਦੇਖਣ ਦੀ ਆਸ 'ਚ ਬੈਠਾ ਹਾਂ। ਤੇਰਾਂ ਸੌ ਬਿਆਸੀ ਅੰਕ 'ਚ ਦੇਖੋ, ਜਦੋਂ ਬਾਬਾ ਈਸ਼ਰ ਸਿੰਘ ਜੀ ਨੇ ਭਾਣਾ ਵਰਤਾਇਆ, ਇਹ ਵੀ ਮੈਂ ਕਲੀਅਰ ਕਰਦਾ ਸੀ, ਇਹ ਮੈਨੂੰ ਯਾਦ ਆ ਗਿਆ ਹੁਣ। ਬਾਬਾ ਈਸ਼ਰ ਸਿੰਘ ਮਹਾਰਾਜ ਨੇ ਭਾਣਾ ਵਰਤਾਇਆ ਸੱਤ ਅਕਤੂਬਰ ਉੱਨੀ ਸੌ ਤਰੇਹਠ ਨੂੰ। ਬਹੁਤ ਕੁਛ ਹੋਇਆ, ਮੈਂ ਅੱਗੇ ਵੀ ਦੱਸ ਚੁੱਕਿਆ ਕਈ ਵਾਰੀ। ਹਾਂਜੀ, ਸੱਤ ਅਕਤੂਬਰ ਨੂੰ ਬਾਬਾ ਜੀ ਅਹ, ਢਾਈ ਵਜੇ ਸਵੇਰੇ ਤੇ ਜੇ ਸਵਾ ਬਾਰਾਂ ਵਜੇ ਨਿਤਨੇਮ ਜਾਂਦੇ ਸੀ, ਉੱਥੇ ਬਾਬਾ ਜੀ ਨੇ ਵੀ ਉੱਥੇ ਬ- ਉੱਥੇ ਵੀ ਕਹਿਤਾ ਪਹਿਲਾਂ ਬਾਬਾ ਕੁੰਦਨ ਸਿੰਘ, ਬਾਬਾ ਇੰਦਰ ਸਿੰਘ ਜੋੜੀਆ ਨੂੰ ਵੀ ਤੁਸੀਂ ਤਿਲਕ ਲੈ ਕੇ ਆਓ। ਇਹ ਤਿਲਕ ਲੈ ਕੇ ਗਏ ਤੇ ਬਾਬਾ ਜੀ ਨੇ ਗੁਰੂ ਗ੍ਰੰਥ ਸਾਹਿਬ ਨੂੰ, ਵੱਡੇ ਸਤਿਗੁਰੂ ਜਿਹੜੇ ਆ, ਤੇ ਉਹਨੂੰ ਤਿਲਕ ਦਿੱਤਾ, ਤਿਲਕ ਦਿੱਤਾ ਸੱਤ ਅਕਤੂਬਰ ਨੂੰ। ਤੇ ਉਹ ਤਿਲਕ ਹੁਣ ਵੀ ਲੱਗਿਆ ਹੋਇਆ। ਮੈਂ ਤਾਂ ਨਹੀਂ ਦਰਸ਼ਨ ਕੀਤੇ ਤੇ ਪਰ ਮੈਂ ਜੇ ਬਾਬਾ ਗੇਜਾ ਸਿੰਘ ਜੀ ਨੇ ਦ- ਦਰਸ਼ਨ ਕੀਤੇ ਆ, ਬਾਬਾ ਜਗੀਰ ਸਿੰਘ ਬੜੂਦਿਆਂ ਦੇ, ਉਹ ਵੀ ਸੇਵਾ ਕਰਦੇ ਹੁੰਦੇ ਬਾਬਾ ਕੁੰਦਨ ਸਿੰਘ ਨਾਲ ਵੀ ਉਹ ਉੱਥੇ ਵੀ ਉਹ ਥਾਲ ਲੈ ਕੇ ਜਾਂਦੇ ਹੁੰਦੇ ਸੀ, ਉਹਨਾਂ ਨੇ ਵੀ ਦ- ਦੱਸਿਆ ਸਾਰਾ ਵੀ ਮੇਰੇ ਪਿਤਾ ਜੀ ਨੂੰ ਵੀ ਪਤਾ ਸੀਗਾ। ਤੇ ਬਾਬੇ ਨੇ ਤਿਲਕ ਦਿੱਤਾ ਜੀ ਖੁਦ ਗੁਰੂ ਸਾਹਿਬ ਨੂੰ ਤਿਲਕ ਦਾ। ਫਿਰ ਮੈਨੂੰ ਕੱਲ੍ਹ ਪਰਸੋਂ ਕਿਸੇ ਦਾ ਫੋਨ ਆਇਆ ਜੀ ਤੇ ਮੈਨੂੰ ਕਹਿੰਦਾ ਜੀ ਜੀ ਇਹ ਤਾਂ ਜੀ ਉਹ ਤਾਂ ਜੀ ਬਈ ਕ- ਕਿਸੇ ਮਹਾਂਪੁਰਸ਼ ਦਾ ਨਾਮ ਲੈਂਦੇ, ਸਤਿਕਾਰਯੋਗ ਆ ਸਾਡੇ ਸਾਰੇ ਮਹਾਂਪੁਰਸ਼ ਵੀ ਲੈਂਦੇ ਸੀ, ਕਹਿੰਦੇ ਵੀ ਉਹਨਾਂ ਨੂੰ ਕਹਿੰਦੇ ਗੱਦੀ ਦੇ ਗਏ ਸੀ ਜੀ ਬਾਬਾ ਜੀ। ਮੈਂ ਕਿਹਾ ਨਹੀਂ, ਮੈਂ ਕਿਹਾ ਤੁਸੀਂ ਕਿਉਂ, ਮੈਂ ਕਿਹਾ ਵੀ ਮਹਾਂਪੁਰਸ਼ਾਂ ਦੀ ਵੀ ਨਿੰਦਿਆ ਕਰਦੇ ਸੀ। ਮੈਂ ਕਿਹਾ ਮਹਾਂਪੁਰਸ਼ ਬਾਬਾ ਜੀ ਨੇ ਬ- ਸੇਵਾ ਲਾਤੀਆਂ ਸੀ ਸਾਰਿਆਂ ਦੀਆਂ, ਵੀ ਜਿਵੇਂ ਬਾਬਾ ਕੁੰਦਨ ਸਿੰਘ ਜੀ ਨੂੰ ਗੁਰੂ ਸਾਹਿਬ ਦੀ ਸੇਵਾ ਦੇ ਗਏ, ਬਾਬਾ ਸਾਧੂ ਸਿੰਘ ਜੀ ਨੂੰ ਆਪ ਆਪਦੇ ਵੀ ਅੰਦਰਲੀ ਸਾਰੀ ਸ- ਵੀ ਵਿਸਾੜ ਦੀ ਹਜ਼ੂਰੀ ਦੀ ਮੁਖੀ ਹਜ਼ੂਰੀ ਸੀ, ਬਾਬਾ ਨਰਾਇਣ ਸਿੰਘ ਦੀ ਅੱਡ ਸੇਵਾ ਸੀ, ਸਾਰਿਆਂ ਦੀ ਸੇਵਾ ਲੱਗੀ ਸੀ। ਫਿਰ ਮੈਂ ਕਿਹਾ ਬਾਬਾ ਜੀ ਸੇਵਾ ਦੇ ਗਈ ਸੀ। ਮੈਂ ਕਿਹਾ ਫਿਰ ਮੈਂ ਕਿਹਾ ਤੁਸੀਂ ਮੈਨੂੰ ਵੀ ਦ- ਉਹ ਥੋੜੀ ਚੀਜ਼ ਆ, ਮੈਂ ਕਿਹਾ ਕਿੱਡੀ ਵੱਡੀ ਹੈ ਵੀ ਰਹਿਮਤ ਦੀ ਗੱਲ ਆ। ਹੁਣ ਮੈਂ ਕਿਹਾ ਗੁਰੂ ਗੋਬਿੰਦ ਸਿੰਘ ਜੀ ਨੂੰ ਵੀ ਭਾਣਾ ਵਰਤਾਇਆ, ਤਿਲਕ ਦਿੱਤਾ, ਉਸ ਮੌਕੇ ਭਾਈ ਮਣੀ ਸਿੰਘ ਜੀ ਵੀ ਨਾਲ ਸੀ, ਕਿੱਡੀ ਵੱਡੀ ਕੁਰਬਾਨੀ ਵਾਲੇ ਸੀ। ਗੁਰੂ ਸਾਹਿਬ ਨੇ ਵੀ ਉਹ ਦਿੱਤੇ ਨੇ ਭਾਈ ਮਣੀ ਸਿੰਘ ਜੀ ਨੂੰ ਦਿੱਤੀ ਨਹੀਂ, ਗੱਦੀ ਨਹੀਂ ਦਿੱਤੀ। ਫਿਰ ਅੱਗੋਂ ਆਪਣਾ ਗਿਆਰ੍ਹਵੇਂ ਗੁਰੂ ਨਹੀਂ ਬਣਾਏ, ਭਾਈ ਦਇਆ ਸਿੰਘ ਜੀ ਹੁੰਦੇ ਸੀ, ਭਾਈ ਧਰਮ ਸਿੰਘ ਜੀ ਗੁਰੂ ਸਾਹਿਬ ਨਾਲ ਸੀ, ਕਿੱਡੇ ਕੁਰਬਾਨੀ ਵਾਲੇ ਸੀ, ਉਹਨਾਂ ਦੇ ਹੋਰ ਸਿੰਘ ਬਹੁਤ ਸੀ, ਪਰ ਗੁਰੂ ਸਾਹਿਬ ਨੇ ਬ- ਵੀ ਜਿਹੜੇ ਬ- ਤਿਲਕ ਦੇ ਗੁਰੂ ਗ੍ਰੰਥ ਸਾਹਿਬ ਸੀ। ਬਾਬਾ ਇਸੇ ਤਰ੍ਹਾਂ ਬਾਬਾ ਜੀ ਤੇ ਵੀ ਜਿਹੜੀ ਪਾਵਰ ਸੀਗੀ, ਬਾਬਾ ਜੀ got the power from Guru Granth Sahib and Baba ji give back the power to Guru Granth Sahib.
ਫਿਰ ਦੇਤੀ ਪਾਵਰ। ਇਹ ਸੀ ਬਾਬਾ ਜੀ ਕੋਈ ਆਮ ਇਨਸਾਨ, ਆਪ ਮਹਾਂਪੁਰਸ਼ ਸੀ, ਬਹੁਤ ਹੀ ਜ਼ਿਆਦਾ ਵੀ ਵੀ ਜ- ਵੀ ਸੀਗੇ। ਤੇ ਬਾਬਾ ਜੀ ਨੇ ਹਮੇਸ਼ਾ ਹੀ ਬਸ ਇਸ ਤਰ੍ਹਾਂ ਕਰਨਾ ਵੀ ਵੀ ਉੱਨੀ ਸੌ ਫਿਰ ਬਾਬਾ ਸੱਚ ਬਾਬਾ ਜੀ ਭਾਣਾ ਵਰਤਾਉਣ ਤੋਂ ਬਾਅਦ ਫਿਰ ਬਾਬਾ ਰਾਮ ਸਿੰਘ ਜੀ ਤੇ ਬਾਬਾ ਕੁੰਦਨ ਸਿੰਘ ਜੀ ਕੋਲ ਚਲੇ ਗਏ ਤੇ ਬਾਬਾ ਬਾਬਾ ਸਾਧੂ ਸਿੰਘ ਜੀ ਨੇ ਫਿਰ ਇਤਰਾਜ਼ ਕੀਤਾ, ਕਹਿੰਦੇ ਵੀ ਲਛਮਣ ਸਿੰਘ, ਕਹਿੰਦੇ ਹੁਣ ਤਾਂ ਕਹਿੰਦੇ ਵੀ ਮੈਂ ਮੈਂ ਆਪਦੇ ਕੋਲ ਰੱਖਣਾ ਵਾ, ਮੈਂ ਸਿੱਖਿਆ ਵੀ ਕੀਰਤਨ ਸਿਖਾਉਣਾ। ਉਹ ਕ- ਬਾਬਾ ਕੁੰਦਨ ਸਿੰਘ ਜਦੋਂ ਗਏ, ਉਹ ਕਹਿੰਦੇ ਬਾਬਾ ਕੁੰਦਨ ਸਿੰਘ ਕਹਿੰਦੇ ਇੱਕੋ ਗੱਲ ਹੀ ਆ, ਕੋਈ ਨਾ, ਉੱਧਰ ਚੱਲਿਆ। ਫਿਰ ਉੱਧਰ ਆ ਗਏ, ਫਿਰ ਉੱਧਰ ਆ ਗਏ ਤੇ ਫਿਰ ਉੱਨੀ ਸੌ ਅਠੱਤਰ ਸੰਨ ਚ ਬਾਬਾ ਸਾਧੂ ਸਿੰਘ ਜੀ ਨਾਲ ਇਹ ਬਾਬਾ ਰਾਮ ਸਿੰਘ ਇੰਗਲੈਂਡ ਗਏ। ਮੈਂ ਵੀ ਉਦੋਂ ਇੰਗਲੈਂਡ ਹੁੰਦਾ ਸੀ, ਮੈਂ ਉੱਥੇ ਸੀ, ਮੈਂ ਸਤੱਤਰ ਚਲਾ ਗਿਆ ਸੀ, ਅਠੱਤਰ ਚ ਆਈ ਸੀ। ਤੇ ਉੱਥੇ ਫਿਰ ਆਪਣੇ ਮ- ਭਾਈ ਸਮੇਤ ਸਿੰਘ ਜੀ ਨਾਲ ਸੀ, ਭਾਈ ਸੀਤਲ ਸਿੰਘ ਨਾਲ ਸੀ, ਪ੍ਰੋਫੈਸਰ ਦਰਸ਼ਨ ਸਿੰਘ ਅਕਾਲ ਸਾਹਿਬ ਜਿੱਥੇ ਅਕਾਲ ਤਖਤ ਉਹ ਸੀਗੇ, ਭਾਈ ਰਾਮ ਸਿੰਘ ਜੀ ਮਲੋਟ ਵਾਲੇ, ਉਹ ਜਿਹੜੇ ਇੰਗਲੈਂਡ ਅੱਜ ਕੱਲ੍ਹ ਉਹ ਸੀਗੇ। ਤੇ ਬਾਕੀ ਫਿਰ ਇਹਨਾਂ ਦੇ ਨਾਲ ਸੀਗੇ ਨੇਕ ਹਰਨੇਕ ਸਿੰਘ ਫਿਰ ਉਹ ਵੀ ਨਾਲ ਹੀ ਸੀਗਾ। ਤੇ ਵੀ ਆਪਣੇ ਸਾਰੇ ਉੱਥੇ ਨਾਲ ਹੀ ਗਏ ਸੀ ਬਾਬਾ ਬਾਬਾ ਸਾਹਿਬ ਸਿੰਘ ਨਾਲ, ਇਹ ਬਾਬਾ ਰਾਮ ਸਿੰਘ ਉੱਥੋਂ ਫਿਰ ਇਹ ਭਾਈ ਮਾਧੋ ਸਿੰਘ ਲੈ ਕੇ ਆਏ ਸੀ। ਹਾਂ, ਮੇਰਾ ਹੁਣ ਮ- ਵੀ ਐਂਡ ਤੇ ਇਹ ਹੈ ਜੀ, ਹੁਣ ਆਪਾਂ ਉਹਨਾਂ ਦੀ ਬਰਸੀ ਆ, ਆਪਾਂ ਸਾਰੇ ਉਹਨਾਂ ਦੇ ਵੀ ਮ, ਬਾਬਾ ਰਾਮ ਸਿੰਘ ਜੀ ਦੀ ਪਵਿੱਤਰ ਵੀ ਵੀ ਅੱਜ ਵੀ ਬਰਸੀ ਦੇ ਉੱਤੇ ਆਪਾਂ ਸ਼ਰਧਾਂਜਲੀ ਭੇਟ ਕਰਨੀ ਆ। ਸਾਰੇ ਜਾਣੇ ਵੀ ਪੰਜ ਪੰਜ ਪਾਠ ਸੁਖਮਨੀ ਸਾਹਿਬ ਦਾ ਕਰੋ। ਜੇ ਪੰਜ ਨਹੀਂ ਕਰ ਸਕਦੇ, ਇੱਕ ਕਰੋ, ਦੋ ਕਰੋ, ਤਿੰਨ ਕਰੋ, ਜ਼ਰੂਰ ਕਰੋ, ਚੌਪਈ ਸਾਹਿਬ ਦੇ ਪਾਠ ਕਰੋ। ਵੀ ਇਸ ਵੀ ਉਹ ਜਿਹੇ ਮਹਾਤਮਾ ਸਾਨੂੰ ਭੇਜੋ ਜਿਨ੍ਹਾਂ ਨੇ ਵੀ ਬਾਬਾ ਜੀ ਦਾ ਨਾਮ ਚਮਕਾਇਆ ਹਮੇਸ਼ਾ ਤੇ ਗੁਰੂ ਗ- ਸਿੱਖੀ ਨੂੰ ਸੰਘਣੇ ਦਰਖਤ ਵਾਂਗ ਛਾਂ ਦਿੱਤੀ। ਇਹੀ ਇਹੀ ਬੇਨਤੀ ਹੈ ਜੀ। ਹੋ ਜੇ ਕੋਈ ਭੁੱਲ ਹੋਈ ਦਾਸ ਮਾਫੀ ਦਾ ਜਾਚਕ ਜੀ, ਮਨ ਤੋਂ ਮਾਫੀ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।